ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ ਮਸੀਹ ਪ੍ਰਭੂ। ਅਸੀਂ ਯੀਸ਼ੂ ਦੇ ਬਾਰੇ ਵਿੱਚ ਨਵੀਂ ਸੀਰੀਜ਼ ਸ਼ੁਰੂ ਕੀਤੀ ਹੈ। ਯੀਸ਼ੂ ਨੇ ਚੇਤਾਵਨੀ ਦਿੱਤੀ ਸੀ ਕਿ ਉਸ ਦੇ ਦੂਸਰੇ ਆਗਮਨ ਤੱਕ ਦੇ ਸਾਲਾਂ ਨੂੰ ਧਾਰਮਿਕ ਧੋਖੇ ਨਾਲ ਚਿੰਨ੍ਹਿਤ ਕੀਤਾ ਜਾਵੇਗਾ। ਵਿਸ਼ੇਸ਼ ਰੂਪ ਨਾਲ ਝੂਠੇ ਮਸੀਹ ਅਤੇ ਝੂਠੇ ਭਵਿੱਖਵਕਤਾ ਉੱਠ ਖੜ੍ਹੇ ਹੋਣਗੇ, ਜੋ ਝੂਠੇ ਸੰਦੇਸ਼ਾਂ ਦਾ ਪ੍ਰਚਾਰ ਕਰਨਗੇ ਅਤੇ ਬਹੁਤਿਆਂ ਨੂੰ ਧੋਖਾ ਦੇਣਗੇ। ਮੱਤੀ ਅਧਿਆਇ 24 ਆਇਤ 4 ਅਤੇ 5, ਆਇਤ 11 ਅਤੇ 24। ਅਸੀਂ ਧੋਖੇ ਦੇ ਉਸੇ ਸਮੇਂ ਵਿੱਚ ਰਹਿ ਰਹੇ ਹਾਂ। ਯੀਸ਼ੂ ਕੌਣ ਹੈ, ਉਹ ਇਸ ਸੰਸਾਰ ਵਿੱਚ ਕਿਉਂ ਆਇਆ, ਇਸ ਬਾਰੇ ਵਿੱਚ ਸਾਰੇ ਪ੍ਰਕਾਰ ਦੇ ਗਲਤ ਵਿਚਾਰ ਪ੍ਰਚੁਰ ਮਾਤਰਾ ਵਿੱਚ ਹਨ ਅਤੇ ਸੋਸ਼ਲ ਮੀਡੀਆ ਇਸ ਭਰਮ ਨੂੰ ਇੱਕ ਨਵੇਂ ਸਤਰ ਉੱਤੇ ਲੈ ਜਾ ਰਿਹਾ ਹੈ। ਯੀਸ਼ੂ ਦੇ ਬਾਰੇ ਵਿੱਚ ਅਤੇ ਧੋਖੇ ਦੇ ਖਿਲਾਫ ਸਾਡੀ ਇੱਕਮਾਤਰ ਸੁਰੱਖਿਆ ਆਪ ਦੇ ਲਈ ਇਹ ਜਾਣਨਾ ਹੈ ਕਿ ਉਹ ਕੌਣ ਹੈ ਅਤੇ ਉਹ ਇਸ ਦੁਨੀਆ ਵਿੱਚ ਕਿਉਂ ਆਇਆ। ਉਸ ਦੇ ਬਾਰੇ ਵਿੱਚ ਜਾਣਕਾਰੀ ਦੇ ਇੱਕਮਾਤਰ ਪੂਰੀ ਤਰ੍ਹਾਂ ਨਾਲ ਵਿਸ਼ਵਸਨੀय, ਪੂਰੀ ਤਰ੍ਹਾਂ ਨਾਲ ਭਰੋਸੇਮੰਦ ਸਰੋਤ ਬਾਈਬਲ, ਪਰਮੇਸ਼ਵਰ ਦਾ ਲਿਖਿਤ ਵਚਨ। ਇਸ ਤੋਂ ਅਸੀਂ ਜਾਣਦੇ ਹਾਂ ਕਿ ਆਖਿਰ ਸੱਚਾਈ ਕੀ ਹੈ। ਅਸੀਂ ਸਾਲ ਦੇ ਪਹਿਲੇ 8 ਹਫ਼ਤੇ ਇਹ ਦੇਖਦੇ ਹੋਏ ਬਿਤਾਏ ਕਿ ਅਸੀਂ ਨਵੇਂ ਨੇਮ ਦੀ ਸਾਮੱਗਰੀ ਉੱਤੇ ਭਰੋਸਾ ਕਿਉਂ ਕਰ ਸਕਦੇ ਹਾਂ। ਨਵਾਂ ਨੇਮ ਯੀਸ਼ੂ ਦੇ ਗਵਾਹਾਂ ਦੁਆਰਾ ਲਿਖਿਆ ਗਿਆ ਸੀ, ਉਹ ਲੋਕ ਜੋ ਯੀਸ਼ੂ ਦੇ ਨਾਲ ਚੱਲਦੇ ਅਤੇ ਉਸ ਨਾਲ ਗੱਲ ਕਰਦੇ ਸਨ। ਉਹਨਾਂ ਨੇ ਯੀਸ਼ੂ ਨੂੰ ਮਰਦੇ ਹੋਏ ਦੇਖਿਆ ਅਤੇ ਫਿਰ ਤੋਂ ਜਿਉਂਦੇ ਹੋਏ ਵੀ ਦੇਖਿਆ। ਉਹਨਾਂ ਨੇ ਜੋ ਦੇਖਿਆ, ਉਸ ਨੇ ਉਹਨਾਂ ਦੇ ਜੀਵਨ ਨੂੰ ਬਦਲ ਦਿੱਤਾ। ਜਦੋਂ ਨਵੇਂ ਨੇਮ ਦੇ ਅਨਿਆ ਪ੍ਰਾਚੀਨ ਕੰਮਾਂ ਦੀ ਵਿਸ਼ਵਸਨੀਯਤਾ ਦਾ ਆਂਕਲਨ ਕਰਨ ਦੇ ਲਈ ਉਪਯੋਗ ਕੀਤੇ ਜਾਣ ਵਾਲੇ ਸਮਾਨ ਮਾਪਦੰਡਾਂ ਦੇ ਨਾਲ ਜਾਂਚ ਕੀਤੀ ਜਾਂਦੀ ਹੈ, ਤਾਂ ਇਹ ਹੋਰ ਪ੍ਰਾਚੀਨ ਪੁਸਤਕਾਂ ਦੇ ਬਰਾਬਰ ਖੜ੍ਹਾ ਹੁੰਦਾ ਹੈ। ਅੱਜ ਲੋਕਾਂ ਨੂੰ ਇਹ ਕਹਿੰਦੇ ਹੋਏ ਸੁਣਨਾ ਅਸਾਮਾਨਿਆ ਨਹੀਂ ਹੈ ਕਿ ਉਹ ਮੰਨਦੇ ਹਨ ਕਿ ਯੀਸ਼ੂ ਇੱਕ ਚੰਗਾ ਮਨੁੱਖ ਸੀ ਜਿਸ ਨੇ ਸਾਨੂੰ ਇੱਕ ਦੂਸਰੇ ਨਾਲ ਪ੍ਰੇਮ ਕਰਨ ਲਈ ਕਿਹਾ, ਲੇਕਿਨ ਉਸਨੇ ਕਦੀ ਵੀ ਪਰਮੇਸ਼ਰ ਹੋਣ ਦਾ ਦਾਅਵਾ ਨਹੀਂ ਕੀਤਾ। ਹਾਲਾਂਕਿ ਯੀਸ਼ੂ ਦੇ ਗਵਾਹ ਇਹ ਰਿਪੋਰਟ ਕਰਦੇ ਹਨ ਕਿ ਯੀਸ਼ੂ ਇੱਕ ਮਨੁੱਖ ਤੋਂ ਵਧੀਕ ਸੀ। ਯੀਸ਼ੂ ਨੇ ਵਾਸਤਵ ਵਿੱਚ ਪਰਮੇਸ਼ਰ ਹੋਣ ਦਾ ਦਾਅਵਾ ਕੀਤਾ ਅਤੇ ਗਵਾਹਾਂ ਨੇ ਉਸ ਉੱਤੇ ਵਿਸ਼ਵਾਸ ਵੀ ਕੀਤਾ ਸੀ। ਆਓ ਪਿਛਲੇ ਹਫ਼ਤੇ ਦੇ ਸੰਦੇਸ਼ਾਂ ਦੀ ਸੰਖੇਪ ਵਿੱਚ ਸਮੀਖਿਆ ਕਰੀਏ। ਅਸੀਂ ਚਾਰ ਵਿੱਚੋਂ ਤਿੰਨ ਸੁਸਮਾਚਾਰਾਂ ਯੀਸ਼ੂ ਦੀ ਇਤਿਹਾਸਕ ਜੀਵਨੀ ਵਿੱਚ ਦਰਜ ਇੱਕ ਘਟਨਾ ਨੂੰ ਦੇਖਿਆ। ਯੀਸ਼ੂ ਨੇ ਆਪਣੇ ਪ੍ਰੇਰਿਤਾਂ ਤੋਂ ਪੁੱਛਿਆ, "ਤੁਸੀਂ ਕੀ ਕਹਿੰਦੇ ਹੋ ਕਿ ਮੈਂ ਮਨੁੱਖ ਦਾ ਪੁੱਤਰ ਹਾਂ?" ਜਿਸ ਉੱਤੇ ਪਤਰਸ ਨੇ ਉੱਤਰ ਦਿੱਤਾ, "ਤੂੰ ਪਰਮੇਸ਼ਵਰ ਦਾ ਪੁੱਤਰ ਮਸੀਹ ਹੈ।" ਮੱਤੀ ਅਧਿਆਇ 16 ਆਇਤ 13 ਅਤੇ 16। ਇਸ ਘਟਨਾ ਵਿੱਚ ਯੀਸ਼ੂ ਦਾ ਉਲੇਖ ਕਰਨ ਦੇ ਲਈ ਤਿੰਨ ਸ਼ੀਰਸ਼ਕਾਂ ਦਾ ਉਪਯੋਗ ਕੀਤਾ ਜਾਂਦਾ ਹੈ: ਮਨੁੱਖ ਦਾ ਪੁੱਤਰ, ਮਸੀਹ ਅਤੇ ਪਰਮੇਸ਼ਵਰ ਦਾ ਪੁੱਤਰ। ਤਿੰਨਾਂ ਦਾ ਬਹੁਤ ਮਹੱਤਵ ਹੈ ਅਤੇ ਸਾਰੇ ਸਾਨੂੰ ਯੀਸ਼ੂ ਦੇ ਬਾਰੇ ਵਿੱਚ ਅੰਤਰਦ੍ਰਿਸ਼ਟੀ ਦਿੰਦੇ ਹਨ। ਯੀਸ਼ੂ ਦੇਹਧਾਰੀ ਪਰਮੇਸ਼ਵਰ ਹੈ, ਮਨੁੱਖੀ ਸਰੀਰ ਵਿੱਚ ਪਰਮੇਸ਼ਵਰ ਹੈ। ਦੇਹ ਧਾਰਨ ਕਰਨ ਦਾ ਅਰਥ ਹੈ ਮਨੁੱਖੀ ਸਰੀਰ ਨੂੰ ਗ੍ਰਹਿਣ ਕਰਨਾ। ਨਵਾਂ ਨਿਯਮ ਪ੍ਰਗਟ ਕਰਦਾ ਹੈ ਕਿ ਯੀਸ਼ੂ ਪਰਮੇਸ਼ਵਰ ਹੈ ਜੋ ਪਰਮੇਸ਼ਵਰ ਹੁੰਦੇ ਹੋਏ ਵੀ ਮਨੁੱਖ ਬਣਿਆ। ਉਹ ਇੱਕ ਹੀ ਸਮੇਂ ਵਿੱਚ ਪਰਮੇਸ਼ਵਰ, ਮਨੁੱਖ, ਪੂਰਨ ਰੂਪ ਨਾਲ ਪਰਮੇਸ਼ਵਰ ਅਤੇ ਪੂਰੀ ਤਰ੍ਹਾਂ ਨਾਲ ਮਨੁੱਖ ਹੈ।
ਉਹ ਇੱਕ ਵਿਅਕਤੀ ਹੈ ਜਿਸ ਦੇ ਦੋ ਸੁਭਾਅ ਹਨ, ਮਾਨਵ ਅਤੇ ਦਿਵਯ। ਫਿਲਿੱਪੀਓ ਅਧਿਆਇ 2 ਆਇਤ 5 ਅਤੇ 7। ਜਦੋਂ ਯੀਸ਼ੂ ਸੰਸਾਰ ਵਿੱਚ ਆਇਆ ਤਾਂ ਉਸਨੇ ਮਾਨਵ ਦੇਹ ਨੂੰ ਧਾਰਨ ਕੀਤਾ। ਉਸਨੇ ਆਪਣੀ ਦਿਵਯ ਪ੍ਰਕਿਰਤੀ ਨੂੰ ਨਾ ਛੱਡਿਆ ਤੇ ਨਾ ਹੀ ਇੱਕ ਤਰਫ ਰੱਖਿਆ। ਯੀਸ਼ੂ ਨੇ ਇੱਕ ਪੂਰਨ ਮਾਨਵ ਸਰੀਰ ਨੂੰ ਧਾਰਨ ਕੀਤਾ। ਯੀਸ਼ੂ ਮਾਨਵ ਸਰੀਰ ਵਿੱਚ ਰਹਿਣ ਵਾਲਾ ਇੱਕ ਪਰਮੇਸ਼ਵਰ ਨਹੀਂ ਸੀ ਅਤੇ ਨਾ ਹੀ ਉਸ ਦੇ ਸੁਭਾਅ ਮਿਸ਼ਰਿਤ ਸਨ। ਉਹ ਇੱਕ ਮਨੁੱਖ ਦੇ ਰੂਪ ਵਿੱਚ ਜੀਣ ਵਾਲਾ ਪਰਮੇਸ਼ਵਰ ਸੀ, ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਅਤੇ ਉਸੇ ਸਮੇਂ ਉਹ ਪੂਰੀ ਤਰ੍ਹਾਂ ਨਾਲ ਮਨੁੱਖ ਵੀ ਸੀ। ਇਹ ਸਮਝ ਤੋਂ ਪਰੇ ਹੈ। ਪਹਿਲਾ ਤਿਮੋਥਿਉਸ ਅਧਿਆਇ 3 ਆਇਤ 16। ਯੀਸ਼ੂ ਨੇ ਇੱਕ ਮਨੁੱਖੀ ਸਰੀਰ ਗ੍ਰਹਿਣ ਕੀਤਾ ਤਾਂ ਕਿ ਉਹ ਸਾਡੇ ਪਾਪਾਂ ਦੇ ਲਈ ਬਲੀਦਾਨ ਦੇ ਰੂਪ ਵਿੱਚ ਮਰ ਸਕੇ ਅਤੇ ਉਹਨਾਂ ਸਾਰਿਆਂ ਦੇ ਲਈ ਮਾਰਗ ਖੋਲ੍ਹ ਸਕੇ ਜੋ ਉਸ ਉੱਤੇ ਵਿਸ਼ਵਾਸ ਕਰਦੇ ਹਨ ਕਿ ਉਹ ਪਾਪ ਦੇ ਦੰਡ ਅਤੇ ਸਾਮਰਥ ਤੋਂ ਛੁਟਕਾਰਾ ਪਾ ਸਕਣ। ਇਬਰਾਨੀਓ ਅਧਿਆਇ 2 ਆਇਤ 9 ਅਤੇ 15। ਯੀਸ਼ੂ ਕੌਣ ਹੈ, ਇਸ ਦੀ ਪੂਰੀ ਤਰ੍ਹਾਂ ਨਾਲ ਸਮਝ ਦੇ ਲਈ ਸਾਨੂੰ ਤ੍ਰਿਏਕਤਵ, ਟ੍ਰਿਨਿਟੀ ਦੇ ਬਾਰੇ ਵਿੱਚ ਪਿਛਲੇ ਹਫ਼ਤੇ ਦੀ ਕੀਤੀਆਂ ਗਈਆਂ ਕੁਝ ਟਿੱਪਣੀਆਂ ਦੀ ਸਮੀਖਿਆ ਕਰਨੀ ਚਾਹੀਦੀ ਹੈ। ਟ੍ਰਿਨਿਟੀ ਦੋ ਲੈਟਿਨ ਸ਼ਬਦਾਂ ਤੋਂ ਹੈ। ਹਾਲਾਂਕਿ ਟ੍ਰਿਨਿਟੀ ਸ਼ਬਦ ਬਾਈਬਲ ਵਿੱਚ ਨਹੀਂ ਪਾਇਆ ਜਾਂਦਾ ਹੈ, ਕੇਵਲ ਇਸ ਦਾ ਸਿਧਾਂਤ ਜਾਂ ਸਿੱਖਿਆ ਹੈ। ਬਾਈਬਲ ਪ੍ਰਗਟ ਕਰਦੀ ਹੈ ਕਿ ਪਰਮੇਸ਼ਵਰ ਇੱਕ ਹੀ ਪਰਮੇਸ਼ਵਰ, ਇੱਕ ਅਸਤਿਤਵ ਹੈ ਜੋ ਇੱਕ ਸਾਥ ਤਿੰਨ ਅਲੱਗ-ਅਲੱਗ ਵਿਅਕਤੀਆਂ, ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਦੇ ਰੂਪ ਵਿੱਚ ਪ੍ਰਗਟ ਹੁੰਦਾ ਹੈ। ਉਹ ਇਸ ਅਰਥ ਵਿੱਚ ਮਨੁੱਖ ਹੈ ਕਿ ਉਹ ਇੱਕ ਦੂਸਰੇ ਨਾਲ ਆਤਮ, ਜਾਗਰੂਕ ਅਤੇ ਇੰਟਰੈਕਟਿਵ ਹਨ। ਵਿਅਕਤੀ ਸਭ ਤੋਂ ਚੰਗਾ ਸ਼ਬਦ ਹੈ ਜਿਸ ਦਾ ਉਪਯੋਗ ਅਸੀਂ ਅਵਰਣਨੀय ਦਾ ਵਰਣਨ ਕਰਨ ਦੇ ਲਈ ਕਰ ਸਕਦੇ ਹਾਂ। ਲੇਕਿਨ ਵਿਅਕਤੀ ਸ਼ਬਦ ਛੋਟਾ ਪੈ ਜਾਂਦਾ ਹੈ ਕਿਉਂਕਿ ਸਾਡੇ ਲਈ ਵਿਅਕਤੀ ਦਾ ਅਰਥ ਇੱਕ ਅਜਿਹਾ ਵਿਅਕਤੀ ਹੈ ਜੋ ਹੋਰ ਅਨਿ ਵਿਅਕਤੀਆਂ ਤੋਂ ਅਲੱਗ ਹੈ ਅਤੇ ਇਹ ਤਿੰਨ ਵਿਅਕਤਿਤਵ ਅਲੱਗ ਹਨ, ਲੇਕਿਨ ਇੱਕ ਦੂਸਰੇ ਦਾ ਹਿੱਸਾ ਹਨ। ਇਹ ਇੱਕ ਹੀ ਈਸ਼ਵਰੀ ਪ੍ਰਕਿਰਤੀ ਨਾਲ ਜੁੜੇ ਹੋਏ ਹਨ। ਤੁਹਾਡੇ ਕੋਲ ਦੂਸਰੇ ਦੇ ਬਿਨਾਂ ਇੱਕ ਨਹੀਂ ਹੋ ਸਕਦਾ। ਜਿੱਥੇ ਪਿਤਾ ਹੈ, ਉੱਥੇ ਪੁੱਤਰ ਹੈ ਅਤੇ ਉੱਥੇ ਹੀ ਪਵਿੱਤਰ ਆਤਮਾ ਹੈ। ਪਿਤਾ ਪਰਮੇਸ਼ਵਰ ਹੈ, ਪੁੱਤਰ ਪਰਮੇਸ਼ਵਰ ਹੈ, ਪਵਿੱਤਰ ਆਤਮਾ ਸਮਸਤ ਪਰਮੇਸ਼ਵਰ ਹੈ। ਇਹ ਸਾਡੇ ਸਮਝ ਤੋਂ ਪਰੇ ਹੈ ਕਿਉਂਕਿ ਅਸੀਂ ਇੱਕ ਅਨੰਤ ਅਸੀਮ ਅਸਤਿਤਵ ਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ ਅਤੇ ਅਸੀਂ ਅਸੀਮਿਤ ਪ੍ਰਾਣੀ ਹਾਂ। ਪਰਮੇਸ਼ਵਰ ਦੇ ਸੁਭਾਅ ਨੂੰ ਸਮਝਣ ਦੇ ਸਾਡੇ ਪ੍ਰਯਾਸ ਸਾਡੇ ਘੱਟ ਹੋ ਜਾਂਦੇ ਹਨ। ਅਸੀਂ ਕੇਵਲ ਉਹ ਹੀ ਸਵੀਕਾਰ ਕਰ ਸਕਦੇ ਹਾਂ ਜੋ ਬਾਈਬਲ ਪ੍ਰਗਟ ਕਰਦੀ ਹੈ ਅਤੇ ਪਰਮੇਸ਼ਵਰ ਦੇ ਅਚਰਜ, ਉਸ ਦੇ ਮਹਾਨ ਕੰਮਾਂ ਵਿੱਚ ਆਨੰਦਿਤ ਹੋ ਸਕਦੇ ਹਾਂ। 2000 ਸਾਲ ਪਹਿਲੇ ਮਰੀਅਮ ਨਾਮ ਦੀ ਇੱਕ ਕੁਆਰੀ ਦੇ ਗਰਭ ਵਿੱਚ ਇੱਕ ਈਸ਼ਵਰ ਵਿਅਕਤੀ ਪੁੱਤਰ ਨੇ ਦੇਹ ਧਾਰਨ ਕੀਤਾ ਜਾਂ ਮਨੁੱਖੀ ਸਰੀਰ ਅਪਣਾਇਆ ਅਤੇ ਇਸ ਦੁਨੀਆ ਵਿੱਚ ਪੈਦਾ ਹੋਇਆ। ਇਸ ਸੰਦੇਸ਼ ਵਿੱਚ ਅਸੀਂ ਇਸ ਗੱਲ ਉੱਤੇ ਵਿਚਾਰ ਕਰਨ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਯੀਸ਼ੂ ਦੇ ਗਵਾਹਾਂ ਨੇ ਵਿਸ਼ਵਾਸ ਕੀਤਾ ਕਿ ਯੀਸ਼ੂ ਦੇਹਧਾਰੀ ਪਰਮੇਸ਼ਵਰ ਸੀ ਅਤੇ ਹੈ। ਯੀਸ਼ੂ ਦਾ ਜਨਮ ਪਹਿਲੀ ਸਦੀ ਦੇ ਇਜ਼ਰਾਈਲ ਵਿੱਚ ਹੋਇਆ ਸੀ। ਇਸ ਤੋਂ ਪਹਿਲੇ ਅਨੁਯਾਈ ਯਹੂਦੀ ਸਨ।
ਉਹਨਾਂ ਦੇ ਵਿਸ਼ਵ ਦ੍ਰਿਸ਼ਟੀਕੋਣ ਨੂੰ ਪੁਰਾਣੇ ਨਿਯਮ ਦੇ ਦੁਆਰਾ ਆਕਾਰ ਦਿੱਤਾ ਗਿਆ ਸੀ। ਉਹ ਇਨ੍ਹਾਂ ਸ਼ਾਸਤਰਾਂ ਤੋਂ ਸਮਝ ਗਏ ਸਨ ਕਿ ਸਰਵਸ਼ਕਤੀਮਾਨ ਪਰਮੇਸ਼ਵਰ ਇੱਕ ਦਿਨ ਇਸ ਸੰਸਾਰ ਨੂੰ ਪਾਪ, ਭ੍ਰਿਸ਼ਟਾਚਾਰ ਅਤੇ ਮੌਤ ਤੋਂ ਬਚਾਉਣ ਲਈ ਇੱਕ ਉੱਧਾਰਕਰਤਾ ਮਸੀਹਾ ਨੂੰ ਭੇਜੇਗਾ ਅਤੇ ਪ੍ਰਿਥਵੀ ਉੱਤੇ ਪਰਮੇਸ਼ਵਰ ਦੇ ਰਾਜ ਨੂੰ ਸਥਾਪਿਤ ਕਰੇਗਾ। ਪਹਿਲੀ ਸਦੀ ਦੀ ਸ਼ੁਰੂਆਤ ਤੱਕ ਇਜ਼ਰਾਈਲ ਇਸ ਪ੍ਰਤਿਆਸ਼ ਨਾਲ ਭਰ ਗਿਆ ਸੀ ਕਿ ਮਸੀਹਾ ਦਾ ਆਗਮਨ ਨਿਕਟ ਸੀ। 500 ਸਾਲ ਪਹਿਲੇ ਉਸ ਦੇ ਪੁਰਾਣੇ ਨਿਯਮ ਦੇ ਭਵਿੱਖਵਕਤਾਵਾਂ ਵਿੱਚੋਂ ਇੱਕ ਦਾਨੀਏਲ ਨੂੰ ਦਿਖਾਇਆ ਗਿਆ ਸੀ ਕਿ ਚਾਰ ਸਾਮਰਾਜ ਇਜ਼ਰਾਈਲ ਦੀ ਭੂਮੀ ਉੱਤੇ ਸ਼ਾਸਨ ਕਰਨਗੇ ਅਤੇ ਫਿਰ ਮਸੀਹਾ ਆਵੇਗਾ। ਦਾਨੀਏਲ ਅਧਿਆਇ 2 ਆਇਤ 36 ਅਤੇ 45। ਜਦੋਂ ਦਾਨੀਏਲ ਨੇ ਭਵਿੱਖਬਾਣੀ ਕੀਤੀ ਤਾਂ ਬੈਬੀਲੋਨ ਸਾਮਰਾਜ ਇਜ਼ਰਾਈਲ ਨੂੰ ਨਿਯੰਤਰਣ ਕਰ ਰਿਹਾ ਸੀ। ਫਾਰਸ ਨੇ ਅੰਤ ਇਜ਼ਰਾਈਲ ਸਹਿਤ ਬੈਬੀਲੋਨ ਅਤੇ ਉਸ ਦੀ ਸਾਰੀ ਭੂਮੀ ਉੱਤੇ ਵਿਜੇ ਪ੍ਰਾਪਤ ਕੀਤੀ। ਫਾਰਸ ਨੂੰ ਯੂਨਾਨੀ ਸਾਮਰਾਜ ਦੁਆਰਾ ਪਛਾੜ ਦਿੱਤਾ ਗਿਆ ਸੀ, ਜਿਸ ਨੂੰ ਰੋਮਨ ਸਾਮਰਾਜ ਦੁਆਰਾ ਉਖਾੜ ਫੇਕਿਆ ਗਿਆ ਸੀ, ਜਿਸ ਨੇ 63 ਈਸਾ ਪੂਰਵ ਵਿੱਚ ਇਜ਼ਰਾਈਲ ਉੱਤੇ ਨਿਯੰਤਰਣ ਕਰ ਲਿਆ ਸੀ। ਚੌਥਾ ਸਾਮਰਾਜ ਅਸਤਿਤਵ ਵਿੱਚ ਸੀ ਅਤੇ ਇਜ਼ਰਾਈਲ ਜਾਣਦਾ ਸੀ ਕਿ ਛੁਡਾਉਣ ਵਾਲੇ ਦੇ ਆਉਣ ਦਾ ਸਮਾਂ ਆ ਗਿਆ ਸੀ। ਦਾਨੀਏਲ ਭਵਿੱਖਵਕਤਾ ਨੇ ਇਹ ਵੀ ਲਿਖਿਆ ਕਿ ਸਵਰਗਦੂਤ ਜਿਬਰਾਈਲ ਨੇ ਇਸ ਛੁਡਾਉਣ ਵਾਲੇ ਨੂੰ ਮਸੀਹਾ ਕਿਹਾ ਅਤੇ ਕਿਹਾ ਕਿ ਉਹ ਪਾਪ ਦਾ ਅੰਤ ਕਰੇਗਾ ਅਤੇ ਅਨੰਤ ਧਾਰਮਿਕਤਾ ਵਿੱਚ ਪ੍ਰਵੇਸ਼ ਕਰੇਗਾ। ਦਾਨੀਏਲ ਅਧਿਆਇ 9 ਆਇਤ 24 ਅਤੇ 26। ਜਿਸ ਇਬਰਾਨੀ ਸ਼ਬਦ ਦਾ ਅਨੁਵਾਦ ਮਸੀਹਾ ਕੀਤਾ ਗਿਆ ਹੈ, ਉਸ ਦਾ ਅਰਥ ਹੈ ਅਭਿਸ਼ਿਕਤ। ਮਸੀਹ ਇੱਕ ਯੂਨਾਨੀ ਸ਼ਬਦ ਤੋਂ ਹੈ ਜਿਸ ਦਾ ਅਰਥ ਹੈ ਅਭਿਸ਼ਿਕਤ, ਕ੍ਰਿਸਟੋਸ ਜਾਂ ਅਲੱਗ ਹੋਣਾ। ਇਸ ਕੰਮ ਦੇ ਲਈ ਮਸੀਹ ਨੂੰ ਪਰਮੇਸ਼ਵਰ ਤੋਂ ਅਲੱਗ ਕੀਤਾ ਜਾਏਗਾ। ਪਹਿਲੀ ਈਸਵੀ ਵਿੱਚ ਲਗਭਗ 25 ਸਾਲ ਯੂਹੰਨਾ ਬਪਤਿਸਮਾ ਦੇਣ ਵਾਲੇ ਨਾਮਕ ਇੱਕ ਭਵਿੱਖਵਕਤਾ ਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਇਜ਼ਰਾਈਲ ਦੇ ਲੋਕਾਂ ਨੂੰ ਪਾਪ ਤੋਂ ਪਸ਼ਚਾਤਾਪ ਕਰਨਾ ਚਾਹੀਦਾ ਹੈ, ਕਿਉਂਕਿ ਪਰਮੇਸ਼ਵਰ ਦਾ ਰਾਜ ਨੇੜੇ ਹੈ। ਯੂਹੰਨਾ ਦੀ ਸਰਵਜਨਿਕ ਸੇਵਕਾਈ ਨੇ ਕਾਫੀ ਹਲਚਲ ਮਚਾਈ ਸੀ ਅਤੇ ਇਜ਼ਰਾਈਲ ਦੇ ਧਾਰਮਿਕ ਅਗੁਆਂ ਨੇ ਮੰਦਰ ਸਹਾਇਕਾਂ ਤੇ ਯਾਜਕਾਂ ਨੂੰ ਯੂਹੰਨਾ ਦੇ ਕੋਲ ਇਹ ਪੁੱਛਣ ਦੇ ਲਈ ਭੇਜਿਆ ਕਿ ਕੀ ਉਹ ਵਾਅਦਾ ਕੀਤਾ ਗਿਆ ਮਸੀਹਾ ਹੈ। ਯੂਹੰਨਾ ਅਧਿਆਇ 1 ਆਇਤ 19 ਅਤੇ 22। ਯੂਹੰਨਾ ਨੇ ਯਸ਼ਾਯਾ ਨਬੀ ਨੂੰ ਉଦ୍ਧ੍ਰਿਤ ਕੀਤਾ ਅਤੇ ਕਿਹਾ ਕਿ ਉਸ ਦੀ ਸੇਵਕਾਈ ਯਸ਼ਾਯਾ ਵਿੱਚ ਇੱਕ ਭਵਿੱਖਬਾਣੀ ਦੀ ਪੂਰਤੀ ਸੀ। ਯਸ਼ਾਯਾ ਅਧਿਆਇ 40 ਆਇਤ 3। ਮੈਂ ਜੰਗਲ ਵਿੱਚ ਚਿੱਲਾਉਂਦੀ ਹੋਈ ਇੱਕ ਆਵਾਜ਼ ਹਾਂ, ਪ੍ਰਭੂ ਦੇ ਆਉਣ ਦੇ ਲਈ ਇੱਕ ਸਿੱਧਾ ਮਾਰਗ ਤਿਆਰ ਕਰਦੀ ਹੋਈ। ਯੂਹੰਨਾ ਅਧਿਆਇ 1 ਆਇਤ 23। ਅਨੁਵਾਦਿਤ ਯੂਨਾਨੀ ਸ਼ਬਦ ਕ੍ਰਿਓਸ ਹੈ, ਜਿਸ ਦਾ ਅਰਥ ਹੈ ਅਧਿਕਾਰ ਵਿੱਚ ਸਰਵੋੱਚ। ਇਹ ਸ਼ਬਦ ਯਹੋਵਾ ਪਰਮੇਸ਼ਵਰ ਹੈ, ਇਜ਼ਰਾਈਲ ਦੇ ਪਰਮੇਸ਼ਵਰ ਦਾ ਨਾਮ, ਉਹ ਨਾਮ ਜਿਸ ਦੇ ਦੁਆਰਾ ਸਰਵਸ਼ਕਤੀਮਾਨ ਪਰਮੇਸ਼ਵਰ ਨੇ ਆਪਣੇ ਆਪ ਨੂੰ ਪਰਬਤ ਉੱਤੇ ਮੂਸਾ ਉੱਤੇ ਪ੍ਰਗਟ ਕੀਤਾ ਸੀ, ਸਿਨੈ ਪਰਬਤ ਉੱਤੇ 1500 ਸਾਲ ਪਹਿਲੇ, ਜਦੋਂ ਪੁਰਾਣੇ ਨਿਯਮ ਦਾ ਇਬਰਾਨੀ ਤੋਂ ਯੂਨਾਨੀ ਵਿੱਚ ਅਨੁਵਾਦ ਕੀਤਾ ਗਿਆ ਸੀ, 285 ਤੋਂ 246 ਈਸਾ ਪੂਰਵ। ਕ੍ਰਿਓਸ ਉਹ ਯੂਨਾਨੀ ਸ਼ਬਦ ਹੈ ਜਿਸ ਨੂੰ ਵਿਦਵਾਨਾਂ ਨੇ ਇਬਰਾਨੀ ਨਾਮ ਯਹੋਵਾ ਦੇ ਲਈ ਚੁਣਿਆ ਸੀ। ਨਵੇਂ ਨੇਮ ਦੇ ਚਾਰ ਸੁਸਮਾਚਾਰਾਂ ਵਿੱਚੋਂ ਇੱਕ ਯੂਹੰਨਾ ਦਾ ਸੁਸਮਾਚਾਰ ਪ੍ਰੇਰਿਤ ਵਿੱਚੋਂ ਇੱਕ ਵਿਸਤ੍ਰਿਤ ਵਿਵਰਣ ਹੈ ਕਿ ਕਿਸ ਤਰ੍ਹਾਂ ਯੀਸ਼ੂ ਨੇ ਪਹਿਲੇ 12 ਪ੍ਰੇਰਿਤਾਂ ਵਿੱਚੋਂ ਕੁਝ ਨੇ ਯੂਹੰਨਾ ਦੀ ਸੇਵਕਾਈ ਦੇ ਦੌਰਾਨ ਯੀਸ਼ੂ ਦਾ ਸਾਹਮਣਾ ਕੀਤਾ ਅਤੇ ਉਸ ਦੇ ਪ੍ਰਤੀ ਉਹਨਾਂ ਦੀ ਪ੍ਰਤੀਕਿਰਿਆ ਦਾ। ਧਿਆਨ ਦੇਵੋ ਕਿ ਯੀਸ਼ੂ ਨੂੰ ਉਸ ਦੀ ਅੰਤਿਮ ਸੇਵਕਾਈ ਦੇ ਪਹਿਲੇ ਕੁਝ ਦਿਨਾਂ ਤੋਂ ਜੋ ਉਪਾਧੀਆਂ ਉਸ ਨੂੰ ਦਿੱਤੀਆਂ ਗਈਆਂ ਸਨ, ਉਸੇ ਨਾਮਾਂ ਤੋਂ ਉਸ ਨੂੰ ਬੁਲਾਇਆ ਗਿਆ ਸੀ। ਯੂਹੰਨਾ ਪ੍ਰੇਰਿਤ ਰਿਪੋਰਟ ਕਰਦਾ ਹੈ ਕਿ ਯੂਹੰਨਾ ਬਪਤਿਸਮਾ ਦੇਣ ਵਾਲੇ ਤੋਂ ਯਾਜਕਾਂ ਅਤੇ ਸਹਾਇਕਾਂ ਦੁਆਰਾ ਪੁੱਛਤਾਛ ਕੀਤੇ ਜਾਣ ਦੇ ਅਗਲੇ ਦਿਨ ਉਸਨੇ ਯੀਸ਼ੂ ਨੂੰ ਆਪਣੇ ਕੋਲ ਆਉਂਦੇ ਦੇਖਿਆ। ਯੀਸ਼ੂ ਉਸ ਭੀੜ ਵਿੱਚ ਸੀ ਜੋ ਬਪਤਿਸਮਾ ਲੈਣ ਦੇ ਲਈ ਆਈ ਸੀ। ਯੂਹੰਨਾ ਬਪਤਿਸਮਾ ਦੇਣ ਵਾਲਾ ਚਿੱਲਾਇਆ, "ਇੱਥੇ ਉਹ ਹੈ, ਇੱਥੇ ਉਹ ਮੌਜੂਦ ਹੈ, ਪਰਮੇਸ਼ਵਰ ਦਾ ਮੇਮਨਾ ਜੋ ਸੰਸਾਰ ਦਾ ਪਾਪ ਉਠਾ ਕੇ ਲੈ ਜਾਂਦਾ ਹੈ।" ਯੂਹੰਨਾ ਅਧਿਆਇ 1 ਆਇਤ 29। ਧਿਆਨ ਰੱਖੋ ਕਿ 15 ਸਾਲ ਤੋਂ ਵਧੀਕ ਸਾਲਾਂ ਵਿੱਚ ਪਹਿਲੀ ਸਦੀ ਦੇ ਯਹੂਦੀਆਂ ਨੇ ਉਹਨਾਂ ਨਿਰਦੇਸ਼ਾਂ ਦੇ ਅਨੁਸਾਰ ਜੀਵਨ ਬਤੀਤ ਕੀਤਾ ਸੀ ਜੋ ਪਰਮੇਸ਼ਵਰ ਨੇ ਮੂਸਾ ਨੂੰ ਪਰਬਤ ਉੱਤੇ ਦਿੱਤੇ ਸਨ, ਸਿਨੈ ਪਰਬਤ ਉੱਤੇ, ਜਿਸ ਵਿੱਚ ਉਹਨਾਂ ਦੇ ਪਾਪਾਂ ਨੂੰ ਢੱਕਣ ਦੇ ਲਈ ਪਸ਼ਚਾਤਾਪ ਕਰਨ ਦੇ ਲਈ ਮੇਮਣੇ ਦੀ ਬਲੀ ਕਰਨਾ ਸ਼ਾਮਿਲ ਸੀ। ਧਿਆਨ ਰੱਖੋ ਕਿ ਇਜ਼ਰਾਈਲ ਦੇ ਇਤਿਹਾਸ ਵਿੱਚ ਇਸ ਬਿੰਦੂ ਤੱਕ ਉਹਨਾਂ ਦੀ ਧਾਰਮਿਕ ਵਿਵਸਥਾ ਦੇ ਤਹਿਤ ਪਾਪ ਦੇ ਲਈ ਬਲੀ ਕੀਤੇ ਗਏ ਸਾਰੇ ਭੇਡ ਦੇ ਬੱਚੇ ਮਨੁੱਖਾਂ ਦੁਆਰਾ ਪ੍ਰਦਾਨ ਕੀਤੇ ਗਏ ਸਨ। ਯੂਹੰਨਾ ਦੇ ਅਨੁਸਾਰ ਇਹ ਮੇਮਨਾ ਪਰਮੇਸ਼ਵਰ ਦੁਆਰਾ ਪ੍ਰਦਾਨ ਕੀਤਾ ਗਿਆ ਹੈ। ਉਹ ਹਾਲੇ ਤੱਕ ਨਹੀਂ ਜਾਣਦੇ ਹਨ, ਲੇਕਿਨ ਯੀਸ਼ੂ ਪਰਮੇਸ਼ਵਰ ਮਨੁੱਖ ਦੇ ਰੂਪ ਵਿੱਚ ਆਪਣੇ ਮੂਲ੍ਹ ਦੇ ਕਾਰਨ ਕਰੂਸ ਉੱਤੇ ਆਪ ਦੇ ਬਲੀਦਾਨ ਦੇ ਮਾਧਿਅਮ ਨਾਲ ਸੰਸਾਰ ਦੇ ਪਾਪਾਂ ਨੂੰ ਦੂਰ ਕਰਨ ਦੇ ਯੋਗ ਹੈ। ਮੱਤੀ, ਮਰਕੁਸ ਅਤੇ ਲੂਕਾ ਦਾ ਸੁਸਮਾਚਾਰ ਸਾਰੇ ਰਿਪੋਰਟ ਕਰਦੇ ਹਨ ਕਿ ਜਦੋਂ ਯੀਸ਼ੂ ਨੇ ਬਪਤਿਸਮਾ ਲਿਆ ਤਾਂ ਪਵਿੱਤਰ ਆਤਮਾ ਯੀਸ਼ੂ ਉੱਤੇ ਉਤਰਿਆ। ਮੱਤੀ ਅਧਿਆਇ 3 ਆਇਤ 16 ਅਤੇ 17। ਯੂਹੰਨਾ ਨੇ ਕਿਹਾ ਕਿ ਪਰਮੇਸ਼ਵਰ ਨੇ ਉਸ ਨੂੰ ਬਪਤਿਸਮਾ ਦੇਣ ਦੇ ਲਈ ਭੇਜਿਆ ਤੇ ਉਸ ਨੂੰ ਦੱਸਿਆ, ਜਦੋਂ ਤੂੰ ਪਵਿੱਤਰ ਆਤਮਾ ਨੂੰ ਕਿਸੇ ਉੱਤੇ ਉਤਰਦਾ ਦੇਖੇਂਗਾ ਤਾਂ ਵਿਸ਼ਵਾਸ ਕਰਨਾ ਉਹ ਉਹੀ ਹੈ ਜਿਸ ਦੀ ਤੁਹਾਨੂੰ ਤਲਾਸ਼ ਹੈ। ਯੂਹੰਨਾ ਅਧਿਆਇ 1 ਆਇਤ 32 ਅਤੇ 35। ਯੂਹੰਨਾ ਨੇ ਪ੍ਰਗਟ ਕੀਤਾ, ਮੈਂ ਯੀਸ਼ੂ ਦੇ ਨਾਲ ਅਜਿਹਾ ਹੁੰਦੇ ਦੇਖਿਆ, ਇਸ ਲਈ ਮੈਂ ਗਵਾਹੀ ਦਿੰਦਾ ਹਾਂ ਕਿ ਉਹ ਪਰਮੇਸ਼ਵਰ ਦਾ ਪੁੱਤਰ ਹੈ। ਯੂਹੰਨਾ ਅਧਿਆਇ 1 ਆਇਤ 35। ਯਾਦ ਰੱਖੋ ਕਿ ਅਸੀਂ ਪਿਛਲੇ ਹਫ਼ਤੇ ਪਰਮੇਸ਼ਵਰ ਦੇ ਪੁੱਤਰ ਦੇ ਸ਼ੀਰਸ਼ਕ ਦੇ ਬਾਰੇ ਵਿੱਚ ਕੀ ਕਿਹਾ ਸੀ। ਉਸ ਸੰਸਕ੍ਰਿਤੀ ਵਿੱਚ ਮਨੁੱਖ ਦਾ ਪੁੱਤਰ ਇੱਕ ਟਾਈਟਲ, ਇਸ ਦਾ ਅਰਥ ਉਸ ਵਿਅਕਤੀ ਦੇ ਕਰਮ ਉੱਤੇ ਵੀ ਸੀ ਜਾਂ ਜਿਸ ਦੇ ਕੋਲ ਆਪਣੇ ਪਿਤਾ ਦੇ ਗੁਣ ਹਨ। ਦੂਸਰਾ ਰਾਜਾ ਅਧਿਆਇ 2 ਆਇਤ 3 ਅਤੇ 5, ਅਫੀਸੀਓ ਅਧਿਆਇ 5 ਆਇਤ 8 ਆਦਿ। ਪਹਿਲੀ ਸਦੀ ਦੇ ਲੋਕਾਂ ਨੇ ਪਰਮੇਸ਼ਵਰ ਦੇ ਪੁੱਤਰ ਦੇ ਸ਼ੀਰਸ਼ਕ ਨੂੰ ਦੇਵਤਾ ਦਾ ਦਾਅਵਾ ਸਮਝ ਲਿਆ। ਯਹੂਦੀ ਧਾਰਮਿਕ ਆਗੂਆਂ ਨੇ ਈਸ਼ ਨਿੰਦਾ ਦੇ ਲਈ ਯੀਸ਼ੂ ਨੂੰ ਕਈ ਵਾਰ ਪੱਥਰ ਮਾਰਨ ਦਾ ਪ੍ਰਯਾਸ ਵੀ ਕੀਤਾ, ਕਿਉਂਕਿ ਉਸਨੇ ਆਪਣੇ ਆਪ ਨੂੰ ਪਰਮੇਸ਼ਵਰ ਦਾ ਪੁੱਤਰ ਪੁੱਤਰ ਬਣਾਉਂਦੇ ਹੋਏ ਪਰਮੇਸ਼ਵਰ ਨੂੰ ਆਪਣੇ ਪਿਤਾ ਦੇ ਰੂਪ ਵਿੱਚ ਸੰਦਰਭਿਤ ਕੀਤਾ ਸੀ। ਯੂਹੰਨਾ ਅਧਿਆਇ 5 ਆਇਤ 18, ਯੂਹੰਨਾ ਅਧਿਆਇ 10 ਆਇਤ 31 ਅਤੇ 33। ਇੱਕ ਅੰਨ੍ਹੇ ਪੁਰਾਣੇ ਨੇਮ ਦੇ ਭਵਿੱਖਵਕਤਾ ਯਸ਼ਾਯਾ ਨੇ ਲਿਖਿਆ ਕਿ ਪਰਮੇਸ਼ਵਰ ਦੇ ਵੱਲੋਂ ਇੱਕ ਪੁੱਤਰ ਆ ਰਿਹਾ ਹੈ ਅਤੇ ਉਹ ਪਰਮੇਸ਼ਵਰ ਹੋਵੇਗਾ। ਸਾਡੇ ਲਈ ਇੱਕ ਬਾਲਕ ਉਤਪੰਨ ਹੋਇਆ, ਸਾਡੇ ਲਈ ਇੱਕ ਪੁੱਤਰ ਦਿੱਤਾ ਗਿਆ ਅਤੇ ਰਾਜ ਉਸ ਦੇ ਕੰਧੇ ਉੱਤੇ ਹੋਵੇਗਾ ਤੇ ਉਸ ਦਾ ਨਾਮ ਅਦਭੁਤ ਸਹਾਇਕ, ਪਰਾਕਰਮੀ ਪਰਮੇਸ਼ਵਰ, ਅਨੰਤ ਕਾਲ ਦਾ ਪਿਤਾ, ਸ਼ਾਂਤੀ ਦਾ ਰਾਜਕੁਮਾਰ ਹੋਵੇਗਾ। ਯਸ਼ਾਯਾ ਅਧਿਆਇ 9 ਆਇਤ 6। ਜਦੋਂ ਯੂਹੰਨਾ ਬਪਤਿਸਮਾ ਦੇਣ ਵਾਲੇ ਨੇ ਯੀਸ਼ੂ ਨੂੰ ਦੇਖਿਆ ਤਾਂ ਉਸਨੇ ਘੋਸ਼ਣਾ ਕੀਤੀ ਕਿ ਇਹ ਉਹੀ ਹੈ ਜਿਸ ਦੇ ਬਾਰੇ ਵਿੱਚ ਮੈਂ ਗੱਲ ਕਰ ਰਿਹਾ ਸੀ, ਜਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਮੇਰੇ ਤੋਂ ਵੱਡਾ ਕੋਈ ਆ ਰਿਹਾ ਹੈ, ਕਿਉਂਕਿ ਉਹ ਮੇਰੇ ਤੋਂ ਪਹਿਲੇ ਮੌਜੂਦ ਸੀ। ਯੂਹੰਨਾ ਅਧਿਆਇ 1 ਆਇਤ 30। ਹਾਲਾਂਕਿ ਯੂਹੰਨਾ ਦੀ ਮਾਂ ਵਾਸਤਵ ਵਿੱਚ ਯੀਸ਼ੂ ਤੋਂ 6 ਮਹੀਨੇ ਪਹਿਲੇ ਗਰਭਵਤੀ ਹੋਈ ਸੀ। ਲੂਕਾ ਅਧਿਆਇ 1 ਆਇਤ 36। ਜਿਸ ਦਿਨ ਮੰਦਰ ਦੇ ਅਧਿਕਾਰੀਆਂ ਨੇ ਯੂਹੰਨਾ ਬਪਤਿਸਮਾ ਦੇਣ ਵਾਲੇ ਤੋਂ ਪੁੱਛਤਾਛ ਕੀਤੀ, ਉਹ ਆਪਣੇ ਦੋ ਸ਼ਿਸ਼ਿਆਂ, ਇੱਕ ਪਤਰਸ ਅਤੇ ਭਾਈ ਅੰਦਰਿਆਸ ਦੇ ਨਾਲ ਖੜ੍ਹਾ ਸੀ ਅਤੇ ਫਿਰ ਤੋਂ ਉਸਨੇ ਘੋਸ਼ਣਾ ਕੀਤੀ ਕਿ ਯੀਸ਼ੂ ਪਰਮੇਸ਼ਵਰ ਦਾ ਮੇਮਨਾ ਹੈ। ਅੰਦਰਿਆਸ ਆਪਣੇ ਭਾਈ ਪਤਰਸ ਨੂੰ ਦੱਸਣ ਅਤੇ ਯੀਸ਼ੂ ਦੇ ਕੋਲ ਲਿਆਉਣ ਲਈ ਗਿਆ ਅਤੇ ਉਸਨੇ ਕਿਹਾ ਕਿ ਸਾਨੂੰ ਮਸੀਹ ਅਭਿਸ਼ਿਕਤ ਮਿਲ ਗਿਆ ਹੈ। ਯੂਹੰਨਾ ਅਧਿਆਇ 1 ਆਇਤ 35 ਅਤੇ 42। ਯੀਸ਼ੂ ਪ੍ਰੇਰਿਤ ਫਿਲਿੱਪੁਸ ਨਾਲ ਮਿਲਿਆ। ਉਸਨੇ ਜਵਾਬ ਦਿੱਤਾ ਅਤੇ ਨਤਾਨੀਏਲ ਨੂੰ ਖੋਜਣ ਗਿਆ। ਸਾਨੂੰ ਇਹ ਨਹੀਂ ਦੱਸਿਆ ਗਿਆ ਹੈ ਕਿ ਫਿਲਿੱਪੁਸ ਯੀਸ਼ੂ ਨੂੰ ਕਿਸ ਤਰ੍ਹਾਂ ਮਿਲਿਆ ਅਤੇ ਉਹ ਨਤਾਨੀਏਲ ਇੱਕ ਦੂਸਰੇ ਨੂੰ ਕਿਸ ਤਰ੍ਹਾਂ ਜਾਣਦੇ ਸਨ। ਫਿਲਿੱਪੁਸ ਨੇ ਨਤਾਨੀਏਲ ਨੂੰ ਕਿਹਾ, ਸਾਨੂੰ ਉਹ ਮਿਲ ਗਿਆ ਹੈ ਜਿਸ ਦੇ ਬਾਰੇ ਵਿੱਚ ਭਵਿੱਖਵਕਤਾਵਾਂ ਨੇ ਲਿਖਿਆ ਸੀ। ਅਤੇ ਫਿਰ ਉਹ ਯੀਸ਼ੂ ਦੇ ਕੋਲ ਗਏ। ਯੂਹੰਨਾ ਅਧਿਆਇ 1 ਆਇਤ 43 ਅਤੇ 49। ਜਿਵੇਂ ਹੀ ਦੋਨੋਂ ਪੁਰਸ਼ ਪ੍ਰਭੂ ਦੇ ਕੋਲ ਆਏ, ਯੀਸ਼ੂ ਨੇ ਨਤਾਨੀਏਲ ਦੇ ਬਾਰੇ ਕਿਹਾ, ਇਹ ਇੱਕ ਇਮਾਨਦਾਰ ਆਦਮੀ ਆਉਂਦਾ ਹੈ, ਇਜ਼ਰਾਈਲ ਦਾ ਸੱਚਾ ਬੇਟਾ। ਜਦੋਂ ਨਤਾਨੀਏਲ ਨੇ ਯੀਸ਼ੂ ਨੂੰ ਪੁੱਛਿਆ ਕਿ ਉਹ ਉਸ ਦੇ ਬਾਰੇ ਵਿੱਚ ਕਿਸ ਤਰ੍ਹਾਂ ਜਾਣਦਾ ਸੀ, ਤਾਂ ਯੀਸ਼ੂ ਨੇ ਉੱਤਰ ਦਿੱਤਾ, ਫਿਲਿੱਪੁਸ ਨੂੰ ਮਿਲਣ ਤੋਂ ਪਹਿਲੇ ਮੈਂ ਤੈਨੂੰ ਅੰਜੀਰ ਦੇ ਪੇੜ ਦੇ ਨੀਚੇ ਦੇਖ ਸਕਦਾ ਸੀ। ਧਿਆਨ ਦੇਵੋ ਕਿ ਨਤਾਨੀਏਲ ਨੇ ਕੀ ਉੱਤਰ ਦਿੱਤਾ, ਤੂੰ ਪਰਮੇਸ਼ਵਰ ਦਾ ਪੁੱਤਰ ਹੈ, ਇਜ਼ਰਾਈਲ ਦਾ ਰਾਜਾ। ਪਹਿਲੀ ਸਦੀ ਦਾ ਇਜ਼ਰਾਈਲ ਜਾਣਦਾ ਸੀ ਕਿ ਭਵਿੱਖਵਕਤਾਵਾਂ ਨੇ ਭਵਿੱਖਬਾਣੀ ਕੀਤੀ ਸੀ ਕਿ ਇੱਕ ਰਾਜਾ ਉਹਨਾਂ ਦੇ ਕੋਲ ਆ ਰਿਹਾ ਹੈ। ਯਿਰਮੀਯਾਹ ਅਧਿਆਇ 23 ਆਇਤ 5 ਅਤੇ 6, ਜ਼ਕਰਿਯਾਹ ਅਧਿਆਇ 9 ਆਇਤ 9। ਯੀਸ਼ੂ ਨੇ ਉਸ ਨੂੰ ਕਿਹਾ, ਤੂੰ ਇਸ ਤੋਂ ਵੀ ਵੱਡੀਆਂ ਗੱਲਾਂ ਦੇਖੇਂਗਾ। ਸੱਚਾਈ ਇਹ ਹੈ ਕਿ ਤੁਸੀਂ ਸਾਰੇ ਸਵਰਗ ਨੂੰ ਖੁੱਲ੍ਹਿਆ ਅਤੇ ਪਰਮੇਸ਼ਵਰ ਦੇ ਸਵਰਗਦੂਤਾਂ ਨੂੰ ਸਵਰਗ ਤੋਂ ਚੜ੍ਹਦੇ ਉਤਰਦੇ ਦੇਖੋਗੇ। ਯੂਹੰਨਾ ਅਧਿਆਇ 1 ਆਇਤ 50 ਅਤੇ 51।
ਜਿਵੇਂ ਕਿ ਯੀਸ਼ੂ ਦੇ 12 ਪ੍ਰੇਰਿਤਾਂ ਗਵਾਹਾਂ ਨੇ ਅਗਲੇ 3.5 ਸਾਲਾਂ ਉਸ ਦੇ ਨਾਲ ਵਿਆਪਕ ਸਮੇਂ ਬਿਤਾਇਆ, ਨਾ ਕੇਵਲ ਉਹਨਾਂ ਨੇ ਉਸ ਨੂੰ ਚਮਤਕਾਰ ਕਰਦੇ ਹੋਏ ਦੇਖਿਆ, ਜਿਸ ਨੇ ਅੱਗੇ ਪੁਸ਼ਟੀ ਕੀਤੀ ਕਿ ਇਹ ਉਹੀ ਹੈ ਜਿਸ ਦੇ ਬਾਰੇ ਭਵਿੱਖ ਵਕਤਾਵਾਂ ਨੇ ਲਿਖਿਆ ਸੀ। ਮੱਤੀ ਅਧਿਆਇ 11 ਆਇਤ 1 ਅਤੇ 6। ਉਹਨਾਂ ਨੇ ਉਸ ਦੇ ਜਨਮ ਦੀ ਪਰਿਸਥਿਤੀ ਤੋਂ ਸਿੱਖਿਆ। ਉਹਨਾਂ ਨੇ ਸੰਭਵਤ ਖੁਦ ਮਰੀਅਮ ਤੋਂ ਸਿੱਖਿਆ ਹੋਵੇਗਾ ਕਿ ਜਦੋਂ ਉਹ ਹਾਲੇ ਕੁਆਰੀ ਹੀ ਸੀ ਤਾਂ ਸਵਰਗਦੂਤ ਜਿਬਰਾਇਲ ਉਸ ਨੂੰ ਕਿਸ ਤਰ੍ਹਾਂ ਦਿਖਾਈ ਦਿੱਤਾ। ਉਸ ਨੇ ਉਸ ਨੂੰ ਦੱਸਿਆ ਕਿ ਪਵਿੱਤਰ ਆਤਮਾ ਉਸ ਦੀ ਪਰਛਾਈ ਕਰੇਗਾ। ਪਵਿੱਤਰ ਆਤਮਾ ਤੋਂ ਉਹ ਗਰਭਵਤੀ ਹੋਵੇਗੀ ਅਤੇ ਇੱਕ ਬੱਚੇ ਨੂੰ ਜਨਮ ਦੇਵੇਗੀ, ਜਿਸ ਨੂੰ ਪਰਮੇਸ਼ਵਰ ਦਾ ਪੁੱਤਰ ਕਿਹਾ ਜਾਵੇਗਾ। ਲੂਕਾ ਅਧਿਆਇ 1 ਆਇਤ 26 ਅਤੇ 35। ਪ੍ਰੇਰਿਤਾਂ ਨੇ ਸਿੱਖਿਆ ਹੋਵੇਗਾ ਕਿ ਜਿਬਰਾਇਲ ਯੂਸਫ, ਮਰੀਅਮ ਦੇ ਮੰਗੇਤਰ ਨੂੰ ਵੀ ਦਿਖਾਈ ਦਿੱਤਾ ਅਤੇ ਉਸ ਨੂੰ ਦੱਸਿਆ ਕਿ ਮਰੀਅਮ ਦੇ ਗਰਭ ਵਿੱਚ ਬੱਚਾ ਪਵਿੱਤਰ ਆਤਮਾ ਤੋਂ ਹੈ। ਮੱਤੀ ਅਧਿਆਇ 1 ਆਇਤ 20। ਅਤੇ ਉਹਨਾਂ ਨੇ ਬੱਚੇ ਨੂੰ ਯੀਸ਼ੂ ਕਹਿਣਾ ਸੀ, ਜਿਸ ਦਾ ਅਰਥ ਹੈ ਉੱਧਾਰਕਰਤਾ, ਕਿਉਂਕਿ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਏਗਾ। ਮੱਤੀ ਅਧਿਆਇ 1 ਆਇਤ 21, ਲੂਕਾ ਅਧਿਆਇ 1 ਆਇਤ 31। ਜਿਬਰਾਇਲ ਨੇ ਅੱਗੇ ਕਿਹਾ ਕਿ ਇਹ ਜਨਮ ਯਸ਼ਾਇਆ ਅਧਿਆਇ 7 ਆਇਤ 14 ਦੀ ਪੂਰਤੀ ਹੋਵੇਗੀ। ਇੱਕ ਭਵਿੱਖਬਾਣੀ ਦੀ ਇੱਕ ਕੁਆਰੀ ਇੱਕ ਪੁੱਤਰ ਨੂੰ ਜਨਮ ਦੇਵੇਗੀ ਅਤੇ ਉਸ ਨੂੰ ਇਮਾਨੂਏਲ ਜਾਂ ਸਾਡੇ ਨਾਲ ਪਰਮੇਸ਼ਵਰ ਹੈ ਕਹਿਣਗੇ। ਮੱਤੀ ਅਧਿਆਇ 1 ਆਇਤ 23। ਯਾਦ ਰੱਖੋ, ਯੀਸ਼ੂ ਪਰਮੇਸ਼ਵਰ ਮਨੁੱਖ ਦੇ ਸੰਬੰਧ ਵਿੱਚ ਪਰਮੇਸ਼ਵਰ ਦੇ ਪੁੱਤਰ ਸ਼ੀਰਸ਼ਕ ਦਾ ਉਪਯੋਗ ਦੋ ਤਰੀਕਿਆਂ ਨਾਲ ਕੀਤਾ ਜਾਂਦਾ ਹੈ। ਉਹ ਦੇਹਧਾਰੀ ਪਰਮੇਸ਼ਵਰ ਹੈ, ਉਹ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਅਤੇ ਪੂਰੀ ਤਰ੍ਹਾਂ ਨਾਲ ਮਨੁੱਖ, ਅਤੇ ਪਰਮੇਸ਼ਵਰ ਆਪਣੇ ਮਾਨਵ ਸੁਭਾਅ ਦਾ ਪਿਤਾ ਹੈ। 12 ਪ੍ਰੇਰਿਤਾਂ ਨੂੰ ਸੂਚਿਤ ਕੀਤਾ ਗਿਆ ਹੋਵੇਗਾ ਕਿ ਜਿਬਰਾਇਲ ਦੁਆਰਾ ਮਰੀਅਮ ਨੂੰ ਆਪਣਾ ਸੰਦੇਸ਼ ਦੇਣ ਦੇ ਕੁਝ ਹੀ ਸਮੇਂ ਬਾਅਦ ਉਹ ਆਪਣੇ ਚਚੇਰੇ ਭਾਈ ਐਲਿਜ਼ਾਬੈਥ ਨੂੰ ਮਿਲਣ ਗਈ। ਆਪਣੀ ਚਚੇਰੀ ਭੈਣ ਐਲਿਜ਼ਾਬੈਥ ਨੂੰ ਮਿਲਣ ਗਈ, ਜੋ ਇੱਕ ਅਸਾਮਾਨਿਆ ਬੱਚੇ ਦੇ ਨਾਲ ਗਰਭਵਤੀ ਸੀ। ਇਹ ਬੱਚਾ ਯੂਹੰਨਾ ਬਪਤਿਸਮਾ ਦੇਣ ਵਾਲਾ ਹੋਵੇਗਾ। ਲੂਕਾ ਅਧਿਆਇ 1 ਆਇਤ 5 ਅਤੇ 17। ਜਦੋਂ ਐਲਿਜ਼ਾਬੈਥ ਨੇ ਮਰੀਅਮ ਦਾ ਅਭਿਵਾਦਨ ਸੁਣਿਆ ਤਾਂ ਉਹ ਪਵਿੱਤਰ ਆਤਮਾ ਨਾਲ ਭਰ ਗਈ ਅਤੇ ਬੋਲੀ, ਇਹ ਕਿੰਨੇ ਸਨਮਾਨ ਦੀ ਗੱਲ ਹੈ ਕਿ ਮੇਰੇ ਪ੍ਰਭੂ ਦੀ ਮਾਤਾ ਮੇਰੇ ਕੋਲ ਆਈ। ਲੂਕਾ ਅਧਿਆਇ 2 ਆਇਤ 43। ਪ੍ਰਭੂ ਦਾ ਅਨੁਵਾਦਿਤ ਯੂਨਾਨੀ ਸ਼ਬਦ ਕੁਰੀਓਸ ਹੈ, ਜੋ ਸ਼ਬਦ ਯਹੋਵਾ ਇਜ਼ਰਾਈਲ ਦੇ ਪਰਮੇਸ਼ਵਰ ਦਾ ਨਾਮ ਦਾ ਯੂਨਾਨੀ ਸਮਤੁੱਲ ਹੈ, ਜੋ ਮੂਸਾ ਨੂੰ ਪਰਬਤ ਉੱਤੇ ਦਿੱਤਾ ਗਿਆ ਸੀ। ਪ੍ਰੇਰਿਤਾਂ ਨੇ ਸੁਣਿਆ ਹੋਵੇਗਾ ਕਿ ਜਿਸ ਰਾਤ ਯੀਸ਼ੂ ਦਾ ਜਨਮ ਹੋਇਆ ਸੀ, ਇੱਕ ਸਵਰਗਦੂਤ ਬੈਤਲਹਮ ਸ਼ਹਿਰ ਦੇ 12 ਚਰਵਾਹਿਆਂ ਦੇ ਸਾਹਮਣੇ ਪ੍ਰਗਟ ਹੋਇਆ ਅਤੇ ਘੋਸ਼ਣਾ ਕੀਤੀ ਕਿ ਅੱਜ ਇੱਕ ਉੱਧਾਰਕਰਤਾ ਦਾ ਜਨਮ ਹੋਇਆ ਹੈ, ਉਹ ਮਸੀਹ ਪ੍ਰਭੂ ਹੈ। ਮਸੀਹ ਉਹੀ ਸ਼ਬਦ ਹੈ ਜਿਸ ਦਾ ਅਸੀਂ ਪਹਿਲੇ ਹੀ ਉਲੇਖ ਕਰ ਚੁੱਕੇ ਹਾਂ, ਕੁਰੀਓਸ।
ਜਦੋਂ ਅਸੀਂ ਸੁਸਮਾਚਾਰ ਦੇ ਬਿਰਤਾਂਤਾਂ ਨੂੰ ਪੜ੍ਹਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਪ੍ਰੇਰਿਤਾਂ ਨੇ ਆਪਣੇ ਪ੍ਰਾਰੰਭਿਕ ਵਿਸ਼ਵਾਸ ਦੇ ਨਾਲ ਸੰਘਰਸ਼ ਕੀਤਾ ਕਿ ਯੀਸ਼ੂ ਮਸੀਹ ਪਰਮੇਸ਼ਵਰ ਦਾ ਪੁੱਤਰ ਸੀ, ਖਾਸ ਕਰਕੇ ਜਦੋਂ ਉਹ ਕਰੂਸ ਉੱਤੇ ਚੜ੍ਹਾਇਆ ਗਿਆ ਅਤੇ ਮਾਰਿਆ ਗਿਆ ਸੀ। ਲੇਕਿਨ ਜਦੋਂ ਯੀਸ਼ੂ 3 ਦਿਨ ਬਾਅਦ ਜੀਵਿਤ ਉੱਠ ਖੜ੍ਹਾ ਹੋਇਆ ਤਾਂ ਯੀਸ਼ੂ ਕੌਣ ਸੀ ਅਤੇ ਕੌਣ ਹੈ, ਇਸ ਬਾਰੇ ਵਿੱਚ ਸਾਰੇ ਸ਼ੱਕ ਦੂਰ ਹੋ ਗਏ। ਇਹਨਾਂ ਮਨੁੱਖਾਂ ਨੇ ਇਸ ਗੱਲ ਦਾ ਯਕੀਨ ਕੀਤਾ ਸੀ ਕਿ ਯੀਸ਼ੂ ਕੌਣ ਹੈ, ਕਿ ਉਹਨਾਂ ਨੇ ਸੱਚਮੁੱਚ ਦੁਨੀਆ ਨੂੰ ਇਹ ਦੱਸਣ ਦੇ ਲਈ ਆਪਣਾ ਜੀਵਨ ਤਿਆਗ ਦਿੱਤਾ ਕਿ ਉਹ ਦੇਹਧਾਰੀ ਪਰਮੇਸ਼ਵਰ ਹੈ ਅਤੇ ਉਹ ਦੁਨੀਆ ਦੇ ਪਾਪ ਨੂੰ ਦੂਰ ਕਰਦਾ ਹੈ। ਜਦੋਂ ਯੀਸ਼ੂ ਆਪਣੇ ਪੁਨਰੁੱਥਾਨ ਦੇ ਬਾਅਦ ਆਪਣੇ ਪ੍ਰੇਰਿਤਾਂ ਦੇ ਸਾਹਮਣੇ ਪ੍ਰਗਟ ਹੋਇਆ ਤਾਂ ਥੋਮਾ ਉਹਨਾਂ ਦੇ ਨਾਲ ਨਹੀਂ ਸੀ। ਉਸਨੇ ਕਿਹਾ ਕਿ ਉਹ ਵਿਸ਼ਵਾਸ ਨਹੀਂ ਕਰੇਗਾ ਕਿ ਪ੍ਰਭੂ ਜਿਉਂਦਾ ਹੋ ਚੁੱਕਿਆ ਹੈ, ਜਦੋਂ ਤੱਕ ਉਹ ਯੀਸ਼ੂ ਦੇ ਸਰੀਰ ਦੇ ਜ਼ਖਮਾਂ ਨੂੰ ਨਹੀਂ ਦੇਖ ਲੈਂਦਾ। ਯੂਹੰਨਾ ਅਧਿਆਇ 20 ਆਇਤ 24 ਅਤੇ 28। 8 ਦਿਨ ਬਾਅਦ ਯੀਸ਼ੂ ਫਿਰ ਤੋਂ ਆਪਣੇ ਪ੍ਰੇਰਿਤਾਂ ਨੂੰ ਦਿਖਾਈ ਦਿੱਤਾ। ਇਸ ਵਾਰ ਥਾਮਸ ਉਪਸਥਿਤ ਸੀ। ਉਸਨੇ ਜੋ ਦੇਖਿਆ, ਉਸ ਤੋਂ ਉਹ ਆਸ਼ਵਸਤ ਸੀ। ਯੀਸ਼ੂ ਦੇ ਪ੍ਰਤੀ ਉਸ ਦੀ ਪ੍ਰਤੀਕਿਰਿਆ ਸੀ, "ਤੂੰ ਮੇਰਾ ਪ੍ਰਭੂ, ਯਾਨੀ ਕਿਰੀਓਸ, ਮੇਰਾ ਪਰਮੇਸ਼ਵਰ ਹੈ।" ਯੀਸ਼ੂ ਨੇ ਅਰਾਧਨਾਲਿਆ ਦੇ ਇਸ ਕਾਰਜ ਨੂੰ ਸਵੀਕਾਰ ਕੀਤਾ, ਚੰਗੇ ਯਹੂਦੀਆਂ ਦੇ ਰੂਪ ਵਿੱਚ। ਥੋਮਾ ਅਤੇ ਯੀਸ਼ੂ ਦੋਨੋਂ ਜਾਣਦੇ ਸਨ ਕਿ ਕੇਵਲ ਇੱਕ ਹੀ ਪ੍ਰਭੂ ਅਤੇ ਪਰਮੇਸ਼ਵਰ ਹੈ। ਵਿਵਸਥਾ ਵਿਵਰਣ ਅਧਿਆਇ 6 ਆਇਤ 4, ਨਿਰਗਮਨ ਅਧਿਆਇ 20 ਆਇਤ 1 ਅਤੇ 5। ਅਸੀਂ ਅਗਲੇ ਸਪਤਾਹ ਇਸ ਬਾਰੇ ਵਿੱਚ ਹੋਰ ਵਧੀਕ ਚਰਚਾ ਕਰਨੀ ਹੈ ਕਿ ਯੀਸ਼ੂ ਕੌਣ ਹੈ ਅਤੇ ਉਹ ਇਸ ਸੰਸਾਰ ਵਿੱਚ ਕਿਉਂ ਆਇਆ। ਲੇਕਿਨ ਇਹਨਾਂ ਪੁਆਇੰਟਸ ਉੱਤੇ ਵਿਚਾਰ ਕਰੋ, ਜਿਸ ਦੇ ਨਾਲ ਹੀ ਅਸੀਂ ਅੱਜ ਦੇ ਸੰਦੇਸ਼ ਨੂੰ ਸਮਾਪਤ ਕਰਨ ਜਾ ਰਹੇ ਹਾਂ। ਅੱਜ ਕਈ ਲੋਕ ਤਥਾਕਥਿਤ ਵਿਦਵਾਨਾਂ ਸਹਿਤ ਇਹ ਕਹਿਣ ਦੀ ਕੋਸ਼ਿਸ਼ ਕਰਦੇ ਹਨ ਕਿ ਯੀਸ਼ੂ ਨੇ ਕਦੀ ਵੀ ਪਰਮੇਸ਼ਵਰ ਹੋਣ ਦਾ ਦਾਅਵਾ ਨਹੀਂ ਕੀਤਾ ਹੈ। ਉਹ ਕਹਿੰਦੇ ਹਨ ਕਿ ਉਸ ਦੀ ਦਿਵਤਾ ਤੇ ਪੁਨਰੁੱਥਾਨ ਮਿੱਥਕ ਅਤੇ ਕਹਾਣੀਆਂ ਹਨ ਜੋ ਯੀਸ਼ੂ ਦੇ ਜਿਉਂਦੇ ਰਹਿਣ ਦੇ ਲੰਮੇ ਸਮੇਂ ਬਾਅਦ ਵਿਕਸਿਤ ਹੋਈਆਂ। ਹਾਲਾਂਕਿ ਇਹ ਕਹਿਣਾ ਕਿ ਗਵਾਹਾਂ ਪ੍ਰੇਰਿਤਾਂ ਨੇ ਕਦੀ ਵਿਸ਼ਵਾਸ ਨਹੀਂ ਕੀਤਾ ਕਿ ਯੀਸ਼ੂ ਪਰਮੇਸ਼ਵਰ ਹੈ, ਨਵੇਂ ਨੇਮ ਦੇ ਉਹਨਾਂ ਦੇ ਲੇਖਾਂ ਦੀ ਸਪਸ਼ਟ ਗਵਾਹੀ ਦਾ ਇਨਕਾਰ ਹੈ। ਹੁਣ ਤੱਕ ਮੈਂ ਕੇਵਲ ਸੁਸਮਾਚਾਰ ਦੇ ਕਥਨਾਂ ਨੂੰ ਉद्ध੍ਰਿਤ ਕੀਤਾ ਹੈ, ਲੇਕਿਨ ਪ੍ਰੇਰਿਤਾਂ ਦੀ ਪੁਸਤਕ ਦੇ ਕੇਵਲ ਕੁਝ ਉਦਾਹਰਨਾਂ ਉੱਤੇ ਵਿਚਾਰ ਕਰੋ। ਪ੍ਰੇਰਿਤਾਂ ਦੀ ਗਤੀਵਿਧੀਆਂ ਦਾ ਇੱਕ ਅਭਿਲੇਖ, ਜਦੋਂ ਉਹ ਦੁਨੀਆ ਨੂੰ ਇਹ ਦੱਸਣ ਦੇ ਲਈ ਬਾਹਰ ਗਏ ਕਿ ਉਹਨਾਂ ਨੇ ਕੀ ਦੇਖਿਆ, ਜਦੋਂ ਉਹਨਾਂ ਨੇ ਉਹਨਾਂ ਮਸੀਹੀਆਂ ਨੂੰ ਪੱਤਰ ਲਿਖੇ ਜੋ ਆਪਣੇ ਪ੍ਰਯਾਸਾਂ ਦੇ ਮਾਧਿਅਮ ਨਾਲ ਯੀਸ਼ੂ ਤੇ ਵਿਸ਼ਵਾਸ ਕਰਨ ਆਏ ਸਨ। ਪਤਰਸ ਨੇ ਪਹਿਲੀ ਵਾਰ ਅਨਯ ਜਾਤੀਆਂ ਨੂੰ ਪ੍ਰਚਾਰ ਕਰਦੇ ਹੋਏ ਕਿਹਾ ਕਿ ਯੀਸ਼ੂ ਮਸੀਹ ਦੇ ਦੁਆਰਾ, ਜੋ ਸਭ ਦਾ ਪ੍ਰਭੂ ਯਾਨੀ ਕਿਰੀਓਸ ਹੈ, ਪਰਮੇਸ਼ਵਰ ਦੇ ਨਾਲ ਸ਼ਾਂਤੀ ਹੈ। ਪ੍ਰੇਰਿਤਾਂ ਦੇ ਕੰਮ ਅਧਿਆਇ 10 ਆਇਤ 36। ਆਪਣੇ ਦੂਸਰੇ ਪੱਤਰ ਵਿੱਚ ਉਸਨੇ ਯੀਸ਼ੂ ਦਾ ਉਲੇਖ ਕੀਤਾ। ਯੀਸ਼ੂ ਮਸੀਹ ਸਾਡਾ ਪਰਮੇਸ਼ਵਰ, ਥੀਓਸ ਅਤੇ ਉੱਧਾਰਕਰਤਾ ਹੈ। ਦੂਸਰਾ ਪਤਰਸ ਅਧਿਆਇ 1 ਆਇਤ 2। ਪਤਰਸ ਅਤੇ ਅਨਯ ਲੋਕ ਭਵਿੱਖਵਕਤਾਵਾਂ ਦੇ ਲੇਖਣ ਤੋਂ ਜਾਣਦੇ ਸਨ ਕਿ ਕੇਵਲ ਪਰਮੇਸ਼ਵਰ ਹੀ ਉੱਧਾਰਕਰਤਾ ਹੈ। ਯਸ਼ਾਯਾ ਅਧਿਆਇ 45 ਆਇਤ 21।
ਅਨਿਥਾ ਪਰਮੇਸ਼ਵਰ ਦੇ ਬਿਨਾਂ ਕਿਸੇ ਹੋਰ ਨੂੰ ਉੱਧਾਰਕਰਤਾ ਕਹਿਣਾ ਈਸ਼ ਨਿੰਦਾ ਸੀ। ਪੌਲੁਸ ਇਬਰਾਨੀਆਂ ਦੇ ਪੱਤਰ ਵਿੱਚ ਸਰਵਸ਼ਕਤੀਮਾਨ ਪਰਮੇਸ਼ਵਰ ਨੂੰ ਯੀਸ਼ੂ ਨੂੰ ਪਰਮੇਸ਼ਵਰ ਕਹਿਣ ਦੇ ਰੂਪ ਵਿੱਚ ਉଦ୍ਧਤ ਕਰਦਾ ਹੈ। ਜਦੋਂ ਉਸਨੇ ਆਪਣੇ ਇਕਲੌਤੇ ਪੁੱਤਰ ਨੂੰ ਦੁਨੀਆ ਦੇ ਸਾਹਮਣੇ ਪ੍ਰਸਤੁਤ ਕੀਤਾ ਤਾਂ ਪਰਮੇਸ਼ਵਰ ਨੇ ਕਿਹਾ, ਪਰਮੇਸ਼ਵਰ ਦੇ ਸਾਰੇ ਸਵਰਗਦੂਤ ਉਸ ਦੀ ਆਰਾਧਨਾ ਕਰਨ। ਪੁੱਤਰ ਨੂੰ ਉਹ ਕਹਿੰਦਾ ਹੈ, ਹੇ ਪਰਮੇਸ਼ਵਰ, ਤੇਰਾ ਸਿੰਘਾਸਨ ਯੁਗਾ ਯੁਗ ਬਣਿਆ ਰਹੇਗਾ। ਇਬਰਾਨੀਓਂ ਅਧਿਆਇ 1 ਆਇਤ 6 ਅਤੇ 8। ਯੂਹੰਨਾ ਨੇ ਪ੍ਰਕਾਸ਼ਿਤ ਵਾਕਿਆ ਦੀ ਪੁਸਤਕ ਵਿੱਚ ਦੱਸਿਆ ਕਿ ਪ੍ਰਭੂ ਕਿਰੀਓਸ ਖੁਦ ਨੂੰ ਅਲਫਾ ਅਤੇ ਓਮੇਗਾ, ਗ੍ਰੀਕ ਸ਼ਬਦ ਜਿਸ ਦਾ ਅਰਥ ਹੈ ਪਹਿਲਾ ਤੇ ਆਖਰੀ, ਕਹਿੰਦਾ ਹੈ। ਯਸ਼ਾਯਾ ਭਵਿੱਖਵਕਤਾ ਨੇ ਵੀ ਪ੍ਰਭੂ ਨੂੰ ਸਵਯੰ ਨੂੰ ਪ੍ਰਥਮ ਅਤੇ ਅੰਤਿਮ ਕਹਿਣ ਦੇ ਰੂਪ ਵਿੱਚ ਉଦ୍ਧਤ ਕੀਤਾ। ਯਸ਼ਾਯਾ ਅਧਿਆਇ 41 ਅਤੇ ਆਇਤ 4, ਯਸ਼ਾਯਾ ਅਧਿਆਇ 44 ਆਇਤ 6, ਯਸ਼ਾਯਾ ਅਧਿਆਇ 48 ਆਇਤ 12। ਫਿਰ ਯੂਹੰਨਾ ਨੇ ਲਿਖਿਆ ਕਿ ਇਹ ਯੀਸ਼ੂ ਪੁਨਰੁੱਥਾਪਿਤ ਪ੍ਰਭੂ ਸੀ, ਮੁੜ ਤੋਂ ਜਿੰਦਾ ਹੋਇਆ ਪਰਮੇਸ਼ਵਰ, ਜਿਸ ਨੇ ਖੁਦ ਨੂੰ ਅਲਫਾ ਤੇ ਓਮੇਗਾ ਕਿਹਾ। ਪ੍ਰਕਾਸ਼ਿਤ ਵਾਕਿਆ ਅਧਿਆਇ 1 ਆਇਤ 11 ਅਤੇ 18, ਪ੍ਰਕਾਸ਼ਿਤ ਵਾਕਿਆ ਅਧਿਆਇ 22 ਆਇਤ 12 ਅਤੇ 13। ਯੂਹੰਨਾ ਨੇ ਮੱਤੀ, ਮਰਕੁਸ ਜਾਂ ਲੂਕਾ ਦੇ ਬਾਅਦ ਵਿੱਚ ਆਪਣਾ ਸੁਸਮਾਚਾਰ ਲਿਖਿਆ, ਜਦੋਂ ਝੂਠੀਆਂ ਸਿੱਖਿਆਵਾਂ ਫੈਲ ਰਹੀਆਂ ਸਨ ਜੋ ਇਸ ਗੱਲ ਤੋਂ ਇਨਕਾਰ ਕਰਦੀਆਂ ਸਨ ਕਿ ਯੀਸ਼ੂ ਪਰਮੇਸ਼ਵਰ ਹੈ। ਝੂਠੀਆਂ ਸਿੱਖਿਆਵਾਂ ਲੋਕਾਂ ਨੂੰ ਆਪਣੇ ਚੱਕਰ ਵਿੱਚ ਵਿਕਸਿਤ ਕਰ ਰਹੀਆਂ ਸਨ, ਪ੍ਰਭਾਵਿਤ ਕਰ ਰਹੇ ਸਨ, ਇੱਥੋਂ ਤੱਕ ਕਿ ਕਲੀਸਿਆ ਵਿੱਚ ਘੁਸਪੈਠ ਵੀ ਕਰ ਰਹੀਆਂ ਸਨ। ਦੂਸਰੀ ਸਦੀ ਵਿੱਚ ਇਹਨਾਂ ਵਿਚਾਰਾਂ ਨੂੰ ਗਿਆਨਵਾਦ, ਇੱਕ ਝੂਠੀ ਸਿੱਖਿਆ ਜੋ ਅੱਜ ਫਿਰ ਤੋਂ ਸਾਹਮਣੇ ਆਈ ਹੈ, ਇਸ ਨੂੰ ਗਿਆਨਵਾਦ ਦੇ ਰੂਪ ਵਿੱਚ ਜਾਣਿਆ ਜਾਂਦਾ ਸੀ। ਅਸੀਂ ਅਗਲੇ ਸੰਦੇਸ਼ ਵਿੱਚ ਇਸ ਬਾਰੇ ਵਿੱਚ ਹੋਰ ਦੱਸਾਂਗੇ, ਲੇਕਿਨ ਜਿਸ ਤਰ੍ਹਾਂ ਹੀ ਅਸੀਂ ਇਸ ਸੰਦੇਸ਼ ਨੂੰ ਸਮਾਪਤ ਕਰਦੇ ਹਾਂ, ਇੱਕ ਪੁਆਇੰਟ ਉੱਤੇ ਧਿਆਨ ਦੇਵੋ। ਯੂਹੰਨਾ ਨੇ ਵਿਸ਼ੇਸ਼ ਰੂਪ ਨਾਲ ਦੱਸਿਆ ਕਿ ਉਸ ਨੇ ਆਪਣਾ ਸੁਸਮਾਚਾਰ ਕਿਉਂ ਲਿਖਿਆ। ਉਸ ਦਾ ਉਦੇਸ਼ ਉਹ ਦੁਹਰਾਉਣਾ ਨਹੀਂ ਸੀ ਜੋ ਅਨਯ ਤਿੰਨ ਲੇਖਕਾਂ ਨੇ ਦਰਜ ਕੀਤਾ ਸੀ। ਉਸ ਦੀ ਪੁਸਤਕ ਵਿੱਚ 90% ਤੋਂ ਜ਼ਿਆਦਾ ਨਵੀਂ ਜਾਣਕਾਰੀ ਸੀ। ਯੂਹੰਨਾ ਨੇ ਕਿਹਾ, ਅਤੇ ਹੋਰ ਵੀ ਬਹੁਤ ਸਾਰੇ ਚਿੰਨ੍ਹ ਅਤੇ ਚਮਤਕਾਰ ਹਨ ਜੋ ਯੀਸ਼ੂ ਨੇ ਆਪਣੇ ਚੇਲਿਆਂ ਦੀ ਉਪਸਥਿਤੀ ਵਿੱਚ ਕੀਤੇ, ਜੋ ਇਸ ਪੁਸਤਕ ਵਿੱਚ ਨਹੀਂ ਲਿਖੇ ਗਏ ਹਨ, ਪਰੰਤੂ ਇਹ ਇਸ ਲਈ ਲਿਖੇ ਗਏ ਹਨ ਕਿ ਤੁਸੀਂ ਵਿਸ਼ਵਾਸ ਕਰ ਸਕੋ ਕਿ ਯੀਸ਼ੂ ਹੀ ਮਸੀਹ ਹੈ, ਉਹ ਅਭਿਸ਼ਿਕਤ ਹੈ, ਪਰਮੇਸ਼ਵਰ ਦਾ ਪੁੱਤਰ ਹੈ। ਉਸ ਦੇ ਦੁਆਰਾ ਹੀ ਤੁਸੀਂ ਉੱਧਾਰ ਪਾ ਸਕਦੇ ਹੋ। ਉਸ ਉੱਤੇ ਵਿਸ਼ਵਾਸ ਕਰਨਾ, ਉਸੇ ਦੇ ਨਾਮ ਨਾਲ ਤੁਸੀਂ ਅਨੰਤ ਜੀਵਨ ਪਾ ਸਕਦੇ ਹੋ। ਯੂਹੰਨਾ ਅਧਿਆਇ 20 ਆਇਤ 30 ਅਤੇ 31। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।